ਇਹ ਭੈੜੀ ਜਿਹੀ ਦਿਸਣ ਵਾਲੀ ਚੀਜ਼ ਨੂੰ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਦੇਖਣ ਤੋਂ ਬਾਅਦ ਇਸ ਨੂੰ ਖਾਣਾ ਤਾਂ ਬਹੁਤ ਦੂਰ ਦੀ ਗੱਲ ਆ, ਇਸ ਨੂੰ ਹੱਥ ਤੱਕ ਵੀ ਨਹੀਂ ਲਗਾਉਂਗੇ, ਪਰ ਫਿਰ ਵੀ ਲੋਕ ਇਸ ਚੀਜ਼ ਨੂੰ ਬਹੁਤ ਜ਼ਿਆਦਾ ਸ਼ੌਂਕ ਦੇ ਨਾਲ ਖਾਂਦੇ ਨੇ। ਅਸਲ ਦੇ ਵਿੱਚ ਇਹ ਹੈ ਸਾਵਰਡੋ ਸਟਾਰਟਰ। ਇਸ ਦੇ ਨਾਲ ਸਾਵਰਡੋ ਬ੍ਰੈਡ ਬਣਾਇਆ ਜਾਂਦਾ ਹੈ। ਇਹ ਆਟੇ ਦੇ ਅੰਦਰ ਕਰੋੜਾਂ ਹੀ ਬੈਕਟੀਰੀਆ ਹੁੰਦੇ ਨੇ, ਜਿਸ ਕਾਰਨ ਇਹ ਆਟਾ ਕੁਝ ਇਸ ਤਰ੍ਹਾਂ ਦੇ ਨਾਲ ਹਿਲਦਾ ਰਹਿੰਦਾ ਹੈ। ਇਸ ਨੂੰ ਬਣਾਉਣ ਦੇ ਲਈ ਇਹ ਆਟੇ ਦੇ ਵਿੱਚ ਪਾਣੀ ਨੂੰ ਮਿਲਾ ਕੇ ਉਸ ਨੂੰ ਇਸ ਤਰ੍ਹਾਂ ਹੀ ਛੱਡ ਦਿੱਤਾ ਜਾਂਦਾ ਹੈ ਇੱਕ ਵੀਕ ਦੇ ਲਈ, ਤੇ ਹਰ ਰੋਜ਼ ਫਿਰ ਇਸ ਦੇ ਵਿੱਚ ਥੋੜਾ ਜਿਹਾ ਆਟਾ ਤੇ ਪਾਣੀ ਹੋਰ ਮਿਲਾ ਦਿੱਤਾ ਜਾਂਦਾ ਹੈ। ਅਜਿਹਾ ਕਰਨ ਦੇ ਨਾਲ ਇਸ ਆਟੇ ਦੇ ਵਿੱਚ ਬੈਕਟੀਰੀਆ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ। ਫਿਰ ਇਹ ਬੈਕਟੀਰੀਆ ਇਸ ਆਟੇ ਨੂੰ ਖਾਂਦੇ ਨੇ ਤੇ ਕਾਰਬਨ ਡਾਈਆਕਸਾਈਡ ਛੱਡਦੇ ਨੇ, ਤੇ ਇਸ ਦੇ ਨਾਲ ਹੀ ਆਟੇ ਦੇ ਵਿੱਚ ਬੁਲਬੁਲੇ ਬਣਨੇ ਸ਼ੁਰੂ ਹੋ ਜਾਂਦੇ ਨੇ, ਤੇ ਇਸ ਕਾਰਨ ਇਹ ਆਟਾ ਕੁਝ ਇਸ ਤਰ੍ਹਾਂ ਦੇ ਨਾਲ ਹਿਲਦਾ ਰਹਿੰਦਾ ਹੈ।